ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my another video. Hope so ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅੱਜ ਮੈਂ ਤੁਹਾਨੂੰ ਪਹਿਲੀ ਵਾਰ ਰਿਕੁਐਸਟ ਕਰ ਰਹੀ ਹਾਂ ਕਿ ਜਿਹਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਅੱਛੀ ਲੱਗਦੀ ਹੁੰਦੀ ਲਾਈਕ ਵੀ ਕਰਿਆ ਕਰੋ, ਆਪਣੇ ਫਰੈਂਡਸ ਐਂਡ ਰਿਲੇਟਿਵਸ ਨਾਲ ਸ਼ੇਅਰ ਵੀ ਕਰਿਆ ਕਰੋ ਤੇ ਆਪਣਾ ਤੁਸੀਂ ਕਮੈਂਟ ਸੈਕਸ਼ਨ ਵਿੱਚ ਆਪਣੀ ਤੁਸੀਂ ਕਮੈਂਟ ਵੀ ਲਿਖ ਸਕਦੇ ਹੋ, ਆਪਣੀ ਕੋਈ ਰਾਏ ਦੇਣੀ ਹੈ, ਕੁਛ ਮੇਰੇ ਤੋਂ ਪੁੱਛਣਾ, ਕੁਛ ਮੈਨੂੰ ਦੱਸਣਾ, ਤਾਂ ਉਹ ਵੀ ਜ਼ਰੂਰ ਆਪਣੇ ਕਮੈਂਟਸ ਕਮੈਂਟ ਸੈਕਸ਼ਨ ਵਿੱਚ ਛੱਡ ਸਕਦੇ ਹੋਗੇ। ਸੋ ਹੁਣ ਸੀ ਟਾਈਮ ਲੰਚ ਤੋਂ ਬਾਅਦ ਦਾ ਟਾਈਮ ਸਵਾ ਦੋ ਢਾਈ ਵਜੇ ਦਾ, ਤਾਂ ਮੈਂ ਇਹ ਰੂਮ ਦੀ ਕਰਨੀ ਸੀ ਡੀਪ cleaning. ਐਕਚੁਅਲੀ ਇਹਦੇ ਵਿੱਚ ਨਾ ਜਾਲੇ ਲੱਗੇ ਪਏ ਸੀ ਰੂਮ ਵਿੱਚ, ਫੈਨ ਵੀ ਸਾਫ਼ ਕਰਨ ਵਾਲਾ ਸੀ, ਬੈੱਡ ਸ਼ੀਟ ਮੈਂ ਚੇਂਜ ਕਰਨੀ ਸੀਗੀ। ਤੇ ਮੈਂ ਕਿਹਾ ਚਲੋ ਫਿਰ ਸਾਰਾ ਕੰਮ ਇੱਕ ਦਿਨ ਇਕੱਠਾ ਹੀ ਹੋਊਗਾ, ਕਿਉਂਕਿ ਰੋਜ਼ ਰੋਜ਼ ਖਲਾਰਾ ਜਿਹਨੇ ਰੂਮ ਵਿੱਚ ਪਾਇਆ ਜਾਂਦਾ, ਤੇ ਇੱਕ ਦਿਨ ਹੀ ਮੈਂ cleaning ਕਰੂੰਗੀ। ਵੈਸੇ ਵੀ ਹੁਣ ਇੱਕ ਰੂਮ ਦੀ cleaning ਮੇਰੇ ਤੋਂ ਹੋਣੀ ਸੀ। ਅੱਜ ਸ਼ਾਮ ਨੂੰ ਮੈਂ ਦਾਲ ਸਬਜ਼ੀ ਨਹੀਂ ਬਣਾਉਣੀ ਸੀ, ਫਿਰ ਮੈਂ ਸੋਚਿਆ ਟਾਈਮ ਨਹੀਂ ਵੇਸਟ ਕਰਨਾ, ਕਿਤੇ ਨਾ ਕਿਤੇ ਆਪਾਂ ਟਾਈਮ ਯੂਟੀਲਾਈਜ਼ ਕਰ ਲੈਂਦੇ ਹਾਂ ਨਾ। ਇਹ ਰੂਮ ਦੀ ਕਰਨੀ ਸੀ ਮੈਂ ਡੀਪ cleaning, ਜੇ ਕੱਲ੍ਹ ਨੂੰ ਕਰੂੰ ਮੇਰੇ ਹੋਰ ਕੰਮ ਰਹਿਣਗੇ, ਫਿਰ ਇਕੱਲਾ ਰੂਮ ਡੀਪ ਕਲੀਨ ਹੀ ਹੋਊਗਾ। ਤੇ ਮੈਂ ਕਿਹਾ ਚਲੋ ਕਿਉਂ ਨਾ ਮੈਂ ਹੁਣ ਕਰ ਲਾਂ। ਪਹਿਲਾਂ ਮੈਂ ਜਾਲੇ ਉਤਾਰੇ ਡਸਟਰ ਨਾਲ, ਸਾਰੇ ਕੰਧਾਂ 'ਤੇ ਛੱਤ 'ਤੇ ਡਸਟਰ ਅੱਛੀ ਤਰ੍ਹਾਂ ਚਲਾ ਜਾਂਦਾ, ਕੰਧਾਂ ਵੀ ਸਾਫ਼ ਹੋ ਜਾਂਦੀਆਂ ਨੇ ਅਤੇ ਛੱਤ ਵੀ ਸਾਫ਼ ਹੋ ਜਾਂਦੀ, ਜਾਲੇ ਉਤਰ ਜਾਂਦੇ ਨੇ, ਸਾਰੀਆਂ ਕੰਧਾਂ ਛੱਤ ਮੈਂ ਝਾੜ ਲਈ। ਅਤੇ ਹੁਣ ਨਾ ਉੱਪਰ ਟੇਪਸ ਲੱਗੀਆਂ ਹੋਈਆਂ ਸੀ, ਜਦੋਂ ਬੇਟੀ ਆਈ ਸੀ ਡੈਕੋਰੇਸ਼ਨ ਕਰੀ ਸੀ ਅਤੇ ਉਦੋਂ ਇੱਕ ਦੋ ਬੈਲੂਨ ਰਹਿ ਗਏ ਸੀ, ਉਹ ਮੈਂ ਹੁਣ ਉਤਾਰੇ ਨੇਗੇ। ਇਹ ਘੋੜੀ ਨਾਲ ਹੀ ਉਤਰਨੀ ਸੀ, ਸਟੈਪ ਨਾਲ ਕੰਮ ਨਹੀਂ ਸੀ ਕਰਨ ਵਾਲਾ। ਅਤੇ ਬਸ ਘੋੜੀ ਚੱਕਣ ਦੀ ਇੰਨੀ ਜ਼ਿਆਦਾ ਘੋਲ ਸੀ ਵੀ ਘੋੜੀ ਲੈ ਕੇ ਆਈ ਇੱਧਰ ਰੂਮ ਵਿੱਚ। ਅਤੇ ਮੈਂ ਅੱਜ ਮੈਂ ਟੇਪਸ ਉਤਾਰ ਰਹੀ ਹਾਂ। ਮੈਂ ਕਿਹਾ ਉਤਾਰਨੀਆਂ ਹੀ ਪੈਣਗੀਆਂ, ਜਦੋਂ ਹੁਣ ਤੱਕ ਨਹੀਂ ਉਤਾਰੇ ਵੀ ਨਾ ਉਤਰੀਆਂ ਤਾਂ ਹੁਣ ਤਾਂ ਉਤਾਰਨੀਆਂ ਹੀ ਪੈਣਗੀਆਂ ਨਾ। ਟੇਪਸ ਉਤਾਰੀਆਂ, ਕੰਧਾਂ ਛੱਤ ਮੈਂ ਸਾਫ਼ ਕਰਤੀ ਅਤੇ ਹੁਣ ਬੈੱਡ ਸ਼ੀਟ ਚੇਂਜ ਕਰਨੀ ਸੀ। ਬੈੱਡ ਸ਼ੀਟ ਮੈਂ ਇਹ ਵਾਲੀ ਚੱਕ ਦੂੰਗੀ। ਪਹਿਲਾਂ ਉੱਪਰ ਇਹ ਸੀ ਕਿ ਮੈਂ ਕੰਧਾਂ ਝਾੜਦੀਆਂ, ਡਸਟ ਵਗੈਰਾ ਜਿਹੜੀ ਗਿਰੂ ਚਲੋ ਬੈੱਡ ਸ਼ੀਟ 'ਤੇ ਗਿਰ ਜੂਗੀ, ਬੈੱਡ ਸ਼ੀਟ ਤਾਂ ਹੈ ਹੀ ਧੋਣ ਵਾਲੀ। ਉੱਪਰ ਵਾਲੀ ਬੈੱਡ ਸ਼ੀਟ ਤਾਂ ਮੈਂ ਚੱਕ ਦੂੰਗੀ, ਪਰ ਨੀਚੇ ਵਾਲੀ ਮੈਂ ਝਾੜ ਕੇ ਸੇਮ ਹੀ ਵਿਛਾਊਂਗੀ। ਪਰ ਉਸ ਤੋਂ ਪਹਿਲਾਂ ਮੈਂ ਬੈੱਡ 'ਤੇ ਨਾ ਸਟੈਪ ਰੱਖ ਕੇ ਪੱਖਾ ਵੀ ਸਾਫ਼ ਕਰਨਾ, ਪੱਖਾ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ। ਐਕਚੁਅਲੀ ਇਹ ਰੂਮ ਦੀ ਨਾ ਸਫਾਈ ਜਦੋਂ ਬੇਟੀ ਨੇ ਆਉਣਾ ਸੀ ਉਸ ਤੋਂ ਪਹਿਲਾਂ ਦੀ ਔਗਸਤ ਮਹੀਨੇ ਦੀ ਮੈਂ ਕਰੀ ਹੋਈ ਹੈ, ਅਤੇ ਉਸ ਤੋਂ ਬਾਅਦ ਮੈਂ ਸਫਾਈ ਕਰੀਆਂ ਨਹੀਂ। ਸਫਾਈਆਂ ਦੀਵਾਲੀ ਵੇਲੇ ਮੈਂ ਸਫਾਈਆਂ ਨਹੀਂ ਕਰੀਆਂ ਹੈਗੀਆਂ। ਮੈਂ ਕਿਹਾ ਚਲੋ ਵੀ ਪਹਿਲਾਂ ਕਰੀਆਂ ਤਾਂ ਹੋਈਆਂ ਨੇ, ਮੈਂ ਕਰੀਆਂ ਨਹੀਂ ਹੈਗੀਆਂ। ਅਤੇ ਤਾਂ ਕਰਕੇ ਜਾਲੇ ਵੀ ਲੱਗੇ ਪਏ ਸੀ, ਪੱਖਾ ਵੀ ਉਦੋਂ ਦਾ ਹੀ ਸਾਫ਼ ਕਰਿਆ ਹੋਇਆ ਸੀ, ਪੱਖਾ ਸਾਫ਼ ਕਰਨ ਵਾਲਾ ਸੀਗਾ। ਫੈਨ ਬਹੁਤ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀਗਾ। ਅਤੇ ਫਿਰ ਸਾਰਾ ਦਿਨ ਇੱਕ ਦਿਨ ਇਕੱਠਾ ਹੀ ਹੁੰਦਾ ਹੁੰਦਾ। ਫੈਨ ਵੀ ਉਸੇ ਦਿਨ ਸਾਫ਼ ਹੁੰਦਾ ਜਿਸ ਦਿਨ ਬੈੱਡ ਸ਼ੀਟ ਚੇਂਜ ਕਰਨੀ ਹੁੰਦੀ ਹੈ, ਤਾਂ ਕਿ ਗੱਦਾ ਹਟਾ ਕੇ ਬੈੱਡ ਉੱਪਰ ਸਟੈਪ ਰੱਖ ਕੇ ਫਿਰ ਪੱਖੇ ਸਾਫ਼ ਹੁੰਦੇ ਨੇ। ਅਦਰਵਾਈਜ਼ ਸਪੈਸ਼ਲ ਤੁਸੀਂ ਪੱਖਾ ਕਲੀਨ ਕਰਨ ਲਈ ਤੁਸੀਂ ਗੱਦੇ ਹਟਾਓ ਹੈ ਨਾ, ਬੈੱਡ ਸ਼ੀਟਸ ਫੇਰ ਵਿਛਾਓ, ਉਵੇਂ ਕੰਮ ਜਿਹਾ ਵੱਧ ਜਾਂਦਾ। ਤਾਂ ਮੈਂ ਕਿਹਾ ਚਲ ਇੱਕ ਇੱਕ ਰੂਮ ਦੀ ਕਰਕੇ ਡੀਪ cleaning ਸ਼ੁਰੂ ਕਰਦੇ ਹਾਂ। ਸਾਡੇ ਵਾਲਾ ਰੂਮ ਵੀ ਡੀਪ ਕਲੀਨ ਕਰਨ ਵਾਲਾ ਹੋਇਆ ਪਿਆ, ਪਰ ਇੱਕ ਇੱਕ ਦੀ ਬਾਰੀ ਨਾਲ ਬਾਰੀ ਸਾਰੇ ਰੂਮਸ ਦੀ ਆਊਗੀ।
ਕੀ ਕਰੀ ਨਾ?
ਹੈਂ ਆ ਨਾ ਨੂਰ ਵਾਲਾ ਕਮਰਾ ਜਦ ਦੀ ਨੂਰ ਆਈ ਉਦੋਂ ਸਾਫ਼ ਕਰਿਆ ਪਿਆ, ਕੰਧਾਂ ਝਾੜੀਆਂ ਜਾਲੇ ਲੱਗ ਰਹੇ ਸੀ ਉਰੇ ਵੱਡੇ ਵੱਡੇ।
ਕੀ ਕਰੀ ਜਾਂਦੀ ਆ? ਅੱਛਾ।
ਹਾਂ, ਦਿਖਦੇ ਨਹੀਂ ਸੀਗੇ।
ਅੱਛਾ, ਦਿਖਦੇ ਨਹੀਂ ਸ਼ਾਇਦ ਵਿੱਚ ਲੱਗ ਰਹੇ ਹੋਣਗੇ।
ਹਾਂ, ਪੱਖਾ ਵਾਲਾ ਗੰਦਾ ਪਿਆ। ਮੈਂ ਤੇਰੇ ਇੱਕ ਇੱਕ ਕਮਰਾ ਕਰਕੇ ਨਾ ਝਾੜ, ਜਾਲੇ ਤਾਂ ਸਾਰੇ ਹੀ ਲੱਗ ਰਹੇ ਨੇ ਮਾੜੇ ਮਾੜੇ ਜਿਹੇ ਲੱਗ ਜਾਂਦੇ ਨੇ, ਕਿਉਂ ਮੈਂ ਸਫਾਈ ਵੀ ਨੂਰ ਜਾਣ ਤੋਂ ਪਹਿਲਾਂ ਦੀ ਕਰੀ ਹੋਈ ਆ, ਦੀਵਾਲੀ ਨੂੰ ਮਾਰਿਆ ਨੇ।
ਹਾਂ, ਇਹ ਅੱਜ ਕੱਲ ਲੱਗ ਜਾਂਦੇ ਨੇ। ਹਾਂ, ਉਹਦੀ ਕਰੀ ਸੀਗੀ। ਹਾਂ, ਉਦੋਂ ਦਾ ਕਰਿਆ ਹੋਇਆ।
ਹਮ ਹੁਣ ਨਾ ਸ਼ਾਮ ਨੂੰ ਹੈਲਪਰ ਆਈ ਸੀ ਉੱਪਰ ਵਾਲੇ ਫਲੋਰ 'ਤੇ ਝਾੜੂ ਪੋਚਾ ਕਰਨ, ਤਾਂ ਉਹ ਮੇਰੇ ਨਾਲ ਗੱਲ ਕਰ ਰਹੀ ਸੀ, ਮੈਨੂੰ ਪੁੱਛ ਰਹੀ ਸੀ ਕੀ ਕਰੀ ਜਾ ਰਹੀ ਹੈ ਗਗਨਦੀਪ, ਕੀ ਕਰਨ ਲੱਗੀ ਪਈ ਹੈ। ਤਾਂ ਉਹਨਾਂ ਮੈਂ ਗੱਲਬਾਤ ਕਰ ਰਹੀ ਸੀਗੀ। ਐਕਚੁਅਲੀ ਮੈਂ ਪੂਰੀਆਂ ਪ੍ਰੋਪਰ ਸਫਾਈਆਂ ਨਾ ਬੇਟੀ ਦੇ ਆਉਣ ਤੋਂ ਪਹਿਲਾਂ ਦੀਆਂ ਅਗਸਤ ਮਹੀਨੇ ਦੀਆਂ ਕਰੀਆਂ ਹੋਈਆਂ ਨੇ। ਉਦੋਂ ਮੈਂ ਸਾਰੇ ਘਰ ਦੀ ਡੀਪ cleaning ਕਰੀ ਸੀ, ਕਿਉਂਕਿ ਮੈਨੂੰ ਪਤਾ ਸੀ ਫਿਰ ਦੀਵਾਲੀ ਵੇਲੇ ਮੇਰੇ ਤੋਂ ਹੋਣੀ ਨਹੀਂ। ਅਤੇ ਬਸ ਉਸ ਤੋਂ ਬਾਅਦ ਫਿਰ ਮੇਰਾ ਉਹ ਡੇਲੀ ਰੂਟੀਨ ਦੀ ਮੈਂ ਡਸਟਿੰਗ ਜ਼ਰੂਰ ਕਰ ਦਿੰਦੀ ਸੀ, ਪਰ ਬਹੁਤ ਜ਼ਿਆਦਾ ਕੋਈ ਐਜ਼ ਸੱਚ ਕੋਈ ਡੀਪ cleaning ਨਹੀਂ ਕੀਤੀ ਸੀ। ਜਾਲੇ ਵਗੈਰਾ ਕਦੇ ਸਾਫ਼ ਨਹੀਂ ਕਰੇ ਹੈਗੇ। ਅਤੇ ਹੁਣ ਜਾਲੇ ਲੱਗ ਵੀ ਗਏ ਨੇ ਟਾਈਮ ਤੋਂ ਬਾਅਦ, ਚਾਰ ਪੰਜ ਮਹੀਨੇ ਹੋ ਗਏ। ਫਿਰ ਮੈਂ ਅੱਜ ਡੀਪ cleaning ਸ਼ੁਰੂ ਕਰੀ ਆ ਰੂਮ ਦੀ। ਸਾਰੇ ਘਰ ਦੀ ਕਰਦੀ ਆ ਕਿ ਕਮਰਾ ਕਰਕੇ ਮੈਂ ਕਰੂੰਗੀ, ਕਿਉਂਕਿ ਇਕੱਠੀ ਤਾਂ ਕਰਨੀ ਪੋਸੀਬਲ ਨਹੀਂ। ਵੈਸੇ ਵੀ ਮੇਰੀ ਆਦਤ ਨਹੀਂ, ਮੈਂ ਇਕੱਠਾ ਕੰਮ ਨਹੀਂ ਕਦੇ ਵੀ ਛੇੜਦੀ ਹੁੰਦੀ, ਇੱਕ ਇੱਕ ਰੂਮ ਕਰਕੇ ਕਲੀਨ ਕਰਦੀ ਹੁੰਦੀ ਹਾਂ। ਨੀਚੇ ਵਾਲੀ ਬੈੱਡਸ਼ੀਟ ਮੈਂ ਸੇਮ ਵਿਛਾਤੀ ਅਤੇ ਉੱਪਰ ਵਾਲੀ ਮੈਂ ਅਲੱਗ ਤੋਂ ਵਿਛਾ ਦੂੰਗੀ ਸਾਫ਼ ਬੈੱਡਸ਼ੀਟ। ਨੀਚੇ ਵਾਲੀ ਉਹੀ ਸੇਮ ਹੈ, ਕਿਉਂਕਿ ਗੰਦੀ ਤਾਂ ਹੁੰਦੀ, ਨਾ ਕੋਈ ਰੂਮ ਯੂਜ਼ ਕਰਦਾ, ਨਾ ਕੋਈ ਇੱਧਰ ਸੌਂਦਾ ਵੀ ਬੈੱਡਸ਼ੀਟ ਗੰਦੀ ਹੋਣੀ, ਨਾ ਹੁਣ ਡਸਟ ਵਾਲਾ ਮੌਸਮ ਹੈ। ਅਤੇ ਸੈਟੀ 'ਤੇ ਨਾ ਮੈਂ ਦਰੀ ਵਿਛਾਈ ਹੋਈ ਹੈ, ਪ੍ਰਿੰਟਡ ਦਰੀ ਹੈ, ਬੜਾ ਸੋਹਣਾ ਪ੍ਰਿੰਟ ਹੈ ਇਹਦਾ ਫੁਲਕਾਰੀ ਵਾਲਾ, ਸੋਹਣੀ ਲੱਗਦੀ ਹੈ ਵਿਛੀ। ਸਰਦੀਆਂ ਵਿੱਚ ਤਾਂ ਹੋਰ ਵੀ ਅੱਛੀ ਕੋਜ਼ੀ ਜਿਹੀ ਲੁੱਕ ਆਉਂਦੀ, ਆਪਾਂ ਕੁਸ਼ਨਸ ਵਗੈਰਾ ਰੱਖਦੀ ਹਾਂ, ਅੱਛੀ ਲੁੱਕ ਆਉਂਦੀ ਹੈ। ਅਤੇ ਇਹਦੇ ਉੱਪਰ ਮੈਂ ਰੱਖ ਦਿੰਦੀ ਹਾਂ ਕੁਸ਼ਨਸ, ਅਤੇ ਰੂਮ ਵੀ ਇਹ ਨਾਲ ਇੰਨੇ ਕੁ ਨਾਲ ਹੀ ਸੋਹਣਾ ਲੱਗਣ ਲੱਗ ਜਾਂਦਾ, ਥੋੜ੍ਹੀ ਲੁੱਕ ਚੇਂਜ ਹੋ ਜਾਂਦੀ, ਡਿਫਰੈਂਟ ਜਿਹੀ ਹੋ ਜਾਂਦੀ ਹੈ। ਕੁਸ਼ਨਸ ਰੱਖ 'ਤੇ ਦਰੀ ਮੈਂ ਝਾੜ ਕੇ ਵਿਛਾਤੀ, ਵਾਸ਼ ਕਰਨ ਦੀ ਤਾਂ ਹਜੇ ਇਹਨੂੰ ਲੋੜ ਨਹੀਂ ਸੀ। ਲਓ ਜੀ, ਹੁਣ ਆਪਾਂ ਲੈ ਰਹੇ ਹਾਂ ਬ੍ਰੇਕ, ਪੀ ਰਹੇ ਹਾਂ ਚਾਹ। ਚਾਹ ਪੀ ਕੇ ਫਿਰ ਬਾਕੀ ਦੀ ਕੰਮ ਕਰਦੇ ਡਸਟਿੰਗ। ਉੱਧਰ ਰੂਮ 'ਚ ਇਹਨੇ ਜਾਲੇ ਲੱਗੇ ਪਏ ਸੀ।
ਜੇ ਪੈਂਦਾ ਨਹੀਂ ਕੋਈ ਜਾਲ ਤਾਂ ਲੱਗਣਗੇ।
ਨਹੀਂ, ਸਾਰੇ ਲੱਗੇ ਪਏ ਨੇ, ਉਹ ਦੇਖੋ ਆਪਣੇ ਕਮਰੇ 'ਚ ਵੀ ਲੱਗੇ ਪਏ ਨੇ। ਕਿ ਇੱਕ ਕਮਰਾ ਕਰਕੇ ਸਾਫ਼ ਸਫਾਈ ਕਰੂੰ ਫਿਰ ਹੋਊਗੀ। ਕਰਨੀ ਤਾਂ ਮੈਂ ਨਿਊ ਈਅਰ ਤੋਂ ਪਹਿਲਾਂ ਹੀ ਸੀ, ਪਰ ਮੈਂ ਬਿਮਾਰ ਹੋ ਗਈ।
ਮੇਰੇ ਮੇਰੇ ਘਰੇ ਹੋਇਆ ਹੁੰਦੇ।
ਹੈਂ,
ਮੈਨੂੰ ਹੀ ਕਰਨੇ ਪੈਂਦੇ ਆ, ਹੋਰ ਕੀ।
ਬਸ ਬਸ ਰਹਿਣ ਦਿਓ, ਕਰਨੇ ਪੈਂਦੇ ਤੁਹਾਨੂੰ।
ਹੂੰ।
ਪਾਣੀ ਦਾ ਗਲਾਸ ਚੱਕ ਕੇ ਨਹੀਂ ਪੀਂਦੇ, ਜਾਲੇ ਸਾਫ਼ ਕਰੋਗੇ। ਗੱਲਾਂ ਦੇਖ ਲਓ ਇਹਨਾਂ ਦੀਆਂ।
ਕਾ ਫਿਰ ਬੋਲਦੀ ਵੀਡੀਓ ਚ ਮੈਂ ਕਰਦਾ ਵੀ ਨਹੀਂ ਹੁਣ।
ਕੀ ਕਰਦੇ ਕੀ ਹੋ ਤੁਸੀਂ? ਮੇਰਾ ਕੰਮ ਆ ਤਾਂ ਦੱਸ ਦਿਓ। ਹੋਰ ਚਾਹ ਪੀ ਲਈ, ਲੈ ਲਈ ਆਪਾਂ ਬ੍ਰੇਕ। ਚਾਹ ਪੀ ਕੇ ਫਿਰ ਮੈਂ ਰੂਮ ਦੀ ਕਰੂੰ ਸਾਫ਼ ਸਫਾਈ, ਫਿਰ ਬਣਾਉਂਗੀ ਮੈਂ ਤਿਲਾਂ ਦੀਆਂ ਪਿੰਨੀਆਂ, ਤਿਲਾਂ ਵਾਲੇ ਲੱਡੂ, ਖੋਏ ਤੇ ਤਿਲ ਦੇ ਲੱਡੂ। ਚਾਹ ਪੀ ਲਈ, ਥਕਾਵਟ ਉਤਾਰ ਲਈ ਥੋੜ੍ਹੀ ਜਿਹੀ। ਇੱਕ ਭੈਣ ਨੇ ਆ ਟੈਪਸ ਵਾਲੀ ਮੇਰੇ ਤੋਂ ਸਪਰੇਅ ਦਾ ਪਿਕਚਰ ਮੰਗੀ ਸੀ, ਕਹਿੰਦਾ ਮੈਨੂੰ ਦਿਖਾ ਦਿਓ ਵੀਡੀਓ ਵਿੱਚ ਕਿਹੋ ਜਿਹੀ ਹੈ। ਆਹ ਹੈਗਾ, ਦੇਖੋ ਲਿਖਿਆ ਹੋਇਆ ਜੋਫ ਜੋਫ ਟੈਪ ਐਂਡ ਸ਼ਾਵਰ ਕਲੀਨਰ। ਆਹ ਵਾਲੀ ਬੋਟਲ ਆ, ਇਹ ਐਮਾਜ਼ੋਨ ਤੋਂ ਮੈਂ ਮੰਗਵਾਈ ਸੀ। ਅੱਛਾ ਰਿਜ਼ਲਟ ਆ ਕਾਫੀ। ਮੈਂ ਉਹੀ ਚੀਜ਼ ਸ਼ੇਅਰ ਕਰਨੀ ਤੁਹਾਡੇ ਨਾਲ ਪਸੰਦ ਕਰਦੀ ਹਾਂ ਜਿਹਦੇ ਰਿਜ਼ਲਟ ਮੈਨੂੰ ਅੱਛਾ ਮਿਲੂ, ਮੈਂ ਫੇਰ ਹੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਜਿਹੜੀ ਚੀਜ਼ ਦਾ ਰਿਜ਼ਲਟ ਮੈਨੂੰ ਨਹੀਂ ਮਿਲਿਆ, ਮੈਂ ਤਾਂ ਤੁਹਾਨੂੰ ਤੁਹਾਡੇ ਨਾਲ ਉਹ ਚੀਜ਼ ਕਦੇ ਸ਼ੇਅਰ ਨਹੀਂ ਕਰੂੰਗੀ। ਔਰ ਰੀਅਲੀ ਇਹਦਾ ਰਿਜ਼ਲਟ ਬਹੁਤ ਅੱਛਾ, ਟੈਪਸ 'ਤੇ ਬਹੁਤ ਜ਼ਿਆਦਾ ਸ਼ਾਈਨ ਆ ਜਾਂਦੀ ਆ। ਸਪੈਸ਼ਲੀ ਇਹ ਟੈਪਸ ਅਤੇ ਸ਼ਾਵਰਸ ਵਾਸਤੇ ਹੀ ਹੈ। ਸੋ ਤੁਸੀਂ ਐਮਾਜ਼ੋਨ ਤੋਂ ਔਡਰ ਕਰ ਸਕਦੇ ਹੋ ਜੇ ਤੁਹਾਨੂੰ ਚਾਹੀਦਾ, ਤਾਂ ਸਕਰੀਨਸ਼ਾਟ ਤੁਸੀਂ ਇਹਦਾ ਲੈ ਸਕਦੇ ਹੋ।
ਅੱਜ ਦੁਪਹਿਰੇ ਮੈਂ ਬਣਾਈ ਸੈਂਡਵਿਚ। ਮੈਂ ਚਲੋ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰ ਲਾਂ। ਬਹੁਤ ਹੀ ਘੱਟ ਸਮਾਨ ਨਾਲ ਬਣ ਕੇ ਤਿਆਰ ਹੋ ਜਾਂਦੇ ਨੇ। ਇਸ ਵਿੱਚ ਮੈਂ ਸਬਜ਼ੀਆਂ ਪਾਈਆਂ ਨੇ ਪਿਆਜ਼, ਸ਼ਿਮਲਾ ਮਿਰਚ, ਗਾਜਰ। ਇਹਨਾਂ ਨੂੰ ਮੈਂ ਤਿੰਨੇ ਸਬਜ਼ੀਆਂ ਨੂੰ ਨਾ ਚੌਪਰ ਵਿੱਚ ਬਹੁਤ ਬਰੀਕ ਚੌਪ ਕਰ ਲਿਆ ਅਤੇ ਇਹਦੇ ਵਿੱਚ ਮੈਂ ਪਾਤੇ ਕੋਰਨ, ਮੱਕੀ ਦੇ ਦਾਣੇ ਹੁੰਦੇ ਨੇ, ਫਰੋਜ਼ਨ ਹੁੰਦੇ ਨੇ ਉਹ, ਮੈਂ ਅਸੀਂ ਬਾਜ਼ਾਰ 'ਚੋਂ ਵੀ ਪੈਕੇਟ ਲੈ ਕੇ ਆਉਂਦੇ, ਉਹ ਪਾਤੇ ਕੋਰਨ। ਅਤੇ ਇਹਦੇ ਵਿੱਚ ਮੈਂ ਪਾਉਂਗੀ ਅਮਲ ਚੀਜ਼ ਸਪਰੈਡ, ਮੇਰੇ ਕੋਲ ਪਿਆ ਸੀ ਫਰਿੱਜ ਵਿੱਚ, ਨਹੀਂ ਹੈਗਾ ਤੁਸੀਂ ਸਿੰਪਲ ਦੁੱਧ ਦੀ ਮਲਾਈ ਪਾ ਲਓ ਅਤੇ ਮੇਯੋਨੀਸ ਪਾ ਲੂੰਗੀ ਮੈਂ। ਜੇ ਮੈਂ ਆਪ ਖਾਣਾ ਹੋਵੇ ਫਿਰ ਤਾਂ ਮੈਂ ਮਲਾਈ ਪਾਉਂਦੀ ਹੁੰਦੀ ਦੁੱਧ ਦੀ, ਮੈਂ ਮੇਯੋਨੀਸ ਮੈਨੂੰ ਟੇਸਟ ਘੱਟ ਹੀ ਅੱਛਾ ਲੱਗਦਾ ਇਹਦਾ। ਅਤੇ ਇਹਦੇ ਵਿੱਚ ਪਾ ਦਾਂਗੇ ਕੁਛ ਆਪਾਂ ਸੀਜ਼ਨਿੰਗਸ ਪਾ ਦਾਂਗੇ, ਜਿਵੇਂ ਚਿਲੀ ਫਲੇਕਸ ਪਾਤੇ, ਪੀਜ਼ਾ ਮਿਕਸ, ਮਿਕਸਡ ਹਰਬਸ ਪਾਤੇ, ਇਸ ਤਰ੍ਹਾਂ ਦੇ ਕੁਛ ਔਰਗੈਨੋ ਵਗੈਰਾ ਪਾ ਕੇ ਅੱਛਾ ਫਲੇਵਰ ਬਣ ਜਾਂਦਾ ਸੈਂਡਵਿਚ ਦਾ। ਆਪਾਂ ਨੂੰ ਨਾ ਕਈ ਵਾਰ ਵਹਿਮ ਹੁੰਦਾ ਵੀ ਬਾਹਰ ਜਾ ਕੇ ਸੈਂਡਵਿਚ ਪਤਾ ਨਹੀਂ ਬਹੁਤ ਸਵਾਦ ਮਿਲਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਘਰੇ ਵੀ ਬਹੁਤ ਸਵਾਦ ਸੈਂਡਵਿਚ ਬਣਦੇ ਨੇ, ਬਹੁਤ ਟੇਸਟੀ, ਘੱਟ ਤੋਂ ਘੱਟ ਸਮਾਨ ਆਪਾਂ ਬਣਾ ਕੇ ਤਿਆਰ ਕਰ ਸਕਦੇ ਹੁੰਦੇ ਹਾਂ। ਬਸ ਸਿਰਫ ਉਹੀ ਆਪਾਂ ਨੂੰ ਬਾਹਰ ਜਦੋਂ ਬੈਠਿਆਂ ਨੂੰ ਚੀਜ਼ ਸਾਹਮਣੇ ਆ ਜਾਂਦੀ ਨਾ ਤਾਂ ਆਪਾਂ ਨੂੰ ਉਹ ਟੇਸਟ ਵੀ ਜ਼ਿਆਦਾ ਅੱਛੀ ਲੱਗਦੀ ਆ। ਜਦੋਂ ਘਰੇ ਆਪਾਂ ਨੂੰ ਆਪ ਕਰਕੇ ਖਾਣਾ ਪੈਂਦਾ ਜਾਂ ਐਂ ਹੋਊਗਾ ਆਪਣੇ ਘਰੇ ਤਾਂ ਮੰਮੀ ਊਈਂ ਕਰ ਦਿੰਦੇ ਨੇ ਜੀ, ਬਣਾਉਂਦੇ ਨੇ, ਘਰੇ ਨਹੀਂ ਉਹੀ ਗੱਲ ਬਣਦੀ, ਇਹੋ ਜਿਹੀ ਕੋਈ ਗੱਲ ਨਹੀਂ। ਦਵਿੰਦਰ ਵੀ ਬਹੁਤ ਵਹਿਮੀ ਨੇ, ਕਹਿਣਗੇ ਨਹੀਂ ਵੀ ਬਾਜ਼ਾਰ ਵਾਲੇ ਸੈਂਡਵਿਚ ਮੈਨੂੰ ਜ਼ਿਆਦਾ ਅੱਛੇ ਲੱਗਦੇ ਨੇ, ਕ੍ਰਿਸਪ ਹੁੰਦੇ ਨੇ, ਐਂ ਹੁੰਦੇ ਨੇ। ਮੇਰੀ ਇਸ ਇਹਨਾਂ 'ਤੇ ਇਸ ਗੱਲ ਪਿੱਛੇ ਨਾ ਬਹੁਤ ਬਹਿਸ ਹੁੰਦੀ। ਮੈਂ ਕਿਹਾ ਨਹੀਂ, ਮੈਨੂੰ ਤਾਂ ਬਾਹਰ ਵਾਲਾ ਸੈਂਡਵਿਚ ਬਿਲਕੁਲ ਅੱਛਾ ਲੱਗਦਾ, ਮੈਨੂੰ ਤਾਂ ਘਰ ਵਾਲਾ ਸੈਂਡਵਿਚ ਹੀ ਅੱਛਾ ਲੱਗਦਾ। ਚਾਹੇ ਤੁਸੀਂ ਕ੍ਰਿਸਪ ਉਹ ਆਪਦੀ ਚੋਇਸ ਅਕੋਰਡਿੰਗ ਜਿੰਨਾ ਮਰਜ਼ੀ ਕਰ ਲਓ ਹੈ ਨਾ, ਸਮਾਨ ਜਿਹੋ ਜਿਹਾ ਮਰਜ਼ੀ ਟੇਸਟ ਅਕੋਰਡਿੰਗ ਪਾ ਲਓ। ਬਾਹਰ ਮਿਊਨੀਸ ਤੁਹਾਨੂੰ ਬਹੁਤ ਜ਼ਿਆਦਾ ਪਾ ਕੇ ਦਿੰਦੇ ਨੇ ਸੈਂਡਵਿਚ ਵਿੱਚ, ਜੋ ਆਪਣੀ ਸਿਹਤ ਲਈ ਤਾਂ ਬਿਲਕੁਲ ਵੀ ਅੱਛੀ ਨਹੀਂ ਗੀ। ਅਤੇ ਮੈਨੂੰ ਤਾਂ ਵੈਸੇ ਮਿਊਨੀਸ ਦਾ ਟੇਸਟ ਅੱਛਾ ਹੀ ਲੱਗਦਾ। ਮੈਂ ਤਾਂ ਸਿੰਪਲ ਘਰ ਦੀ ਮਲਾਈ ਪਾ ਕੇ ਬਣਾ ਕੇ ਖੁਸ਼ ਹਾਂ। ਮਲਾਈ ਨਾਲ ਫਰੈਸ਼ ਮਲਾਈ ਦੁੱਧ ਦੀ ਪਾਉਂਦੇ ਹਾਂ ਨਾ ਆਪਾਂ, ਬਹੁਤ ਅੱਛਾ ਟੇਸਟ ਹੁੰਦਾ। ਅਤੇ ਆਪਾਂ ਬ੍ਰੈਡ ਵਿੱਚ ਫਿਲਿੰਗ ਕਰ ਦਿੰਦੇ ਹਾਂ ਫਿਲ। ਚਾਹੇ ਆਪਣੇ ਕੋਲ ਸਿਰਫ ਪਿਆਜ਼ ਅਤੇ ਸ਼ਿਮਲਾ ਮਿਰਚ ਦੋ ਸਬਜ਼ੀਆਂ ਨੇ, ਉਹਦੇ ਨਾਲ ਵੀ ਸੈਂਡਵਿਚ ਬਣ ਜੂਗਾ। ਸ਼ਿਮਲਾ ਮਿਰਚ ਨਹੀਂ ਹੈਗੀ, ਪਿਆਜ਼, ਟਮਾਟਰ, ਹਰੀ ਮਿਰਚ, ਹਰਾ ਧਨੀਆ ਪਾ ਲਓ, ਉਹਦੇ ਨਾਲ ਵੀ ਸੈਂਡਵਿਚ ਬਣ ਜੂਗਾ। ਪੱਤਾ ਗੋਭੀ ਵਾਲਾ ਸੈਂਡਵਿਚ ਬਹੁਤ ਅੱਛਾ ਲੱਗਦਾ, ਇਕੱਲੀ ਪੱਤਾ ਗੋਭੀ ਪਾ ਲਓ ਵਿੱਚ, ਹਰਾ ਧਨੀਆ, ਹਰੀ ਮਿਰਚ ਪਾ ਲਓ, ਉਹ ਵੀ ਬਹੁਤ ਅੱਛਾ ਲੱਗਦਾ। ਜੇ ਸਰਦੀਆਂ ਵਾਲੀ ਸਬਜ਼ੀਆਂ ਦੀ ਆਏ ਮੌਜ, ਤੁਸੀਂ ਸੈਂਡਵਿਚ ਵਿੱਚ ਜਿਵੇਂ ਮਰਜ਼ੀ ਪਾ ਲਓ, ਖਿਚੜੀ ਵਿੱਚ ਪਾ ਲਓ, ਪੁਲਾਓ ਵਿੱਚ ਪਾ ਲਓ, ਹੈ ਨਾ, ਪੋਹੇ ਵਿੱਚ ਪਾ ਲਓ। ਸਰਦੀਆਂ ਵਾਲੀ ਸਬਜ਼ੀਆਂ ਦੀ ਆਈ ਮੌਜ, ਮੈਨੂੰ ਤਾਂ ਬਹੁਤ ਵਧੀਆ ਲੱਗਦਾ ਵੀ ਸਰਦੀਆਂ ਵਾਲੀ ਸਬਜ਼ੀਆਂ ਮੈਂ ਹਮੇਸ਼ਾ ਫਰਿੱਜ ਵਿੱਚ ਰੱਖਦੀ ਰੱਖਦੀ ਮੈਂ ਗਾਜਰ ਮਟਰ ਤਾਂ ਮੈਂ ਕਦੇ ਖਤਮ ਹੀ ਨਹੀਂ ਹੋਣ ਦਿੰਦੀ ਹੈਗੀ, ਮੈਨੂੰ ਬਹੁਤ ਅੱਛੀਆਂ ਲੱਗਦੀਆਂ ਨੇ। ਗਰਮੀਆਂ ਵਿੱਚ ਸਬਜ਼ੀਆਂ ਦੀ ਇੰਨੀ ਜ਼ਿਆਦਾ ਚੋਇਸ ਨਹੀਂ ਹੁੰਦੀ ਹੈਗੀ। ਸੋ ਸੈਂਡਵਿਚ ਨੂੰ ਮੈਂ ਰੱਖਤਾ ਸੈਂਡਵਿਚ ਮੇਕਰ ਵਿੱਚ ਅਤੇ ਆਪਣੇ ਸੈਂਡਵਿਚ ਗ੍ਰਿਲ ਹੋ ਚੁੱਕੇ ਨੇ, ਤਾਂ ਇਹਨਾਂ ਨੂੰ ਕੱਢ ਲੈਂਦੇ ਬਾਹਰ ਅਤੇ ਕਟਿੰਗ ਕਰਦੇ ਇਹਨਾਂ ਦੇ ਬਿਲਕੁਲ ਕ੍ਰਿਸਪ ਹੋ ਜਾਂਦੇ ਨੇ, ਬਹੁਤ ਅੱਛੇ ਲੱਗਦੇ ਨੇਗੇ। ਅਤੇ ਇਹਨਾਂ ਦੀ ਕਰ ਲੈਂਦੇ ਕਟਿੰਗ। ਬਾਕੀ ਆਪਦੀ ਆਪਦੀ ਚੋਇਸ ਹੁੰਦੀ ਹਰ ਇੱਕ ਦੀ ਹੈ ਨਾ, ਕਈ ਵਾਰ ਕਿਸੇ ਨੂੰ ਕੋਈ ਸਬਜ਼ੀ ਨਹੀਂ ਅੱਛੀ ਲੱਗਦੀ, ਕਿਸੇ ਨੂੰ ਅੱਛੀ ਲੱਗਦੀ ਆ। ਆਪਣੀਆਂ ਟੇਸਟ ਅਕੋਰਡਿੰਗ ਸਬਜ਼ੀਆਂ ਪਾ ਕੇ ਬਣਾਈਏ ਜੇ ਸੈਂਡਵਿਚ ਅੱਛਾ ਲੱਗ ਲੱਗਦਾ, ਟੇਸਟੀ ਲੱਗਦਾ। ਕਈ ਵਾਰ ਕੋਈ ਸਬਜ਼ੀ ਨਹੀਂ ਪਸੰਦ ਹੁੰਦੀ, ਫਿਰ ਆਪਾਂ ਨੂੰ ਉਹਦਾ ਟੇਸਟ ਅੱਛਾ ਨਹੀਂ ਲੱਗਦਾ। ਇਸ ਕਰਕੇ ਹਰ ਇੱਕ ਦਾ ਅਲੱਗ ਅਲੱਗ ਟੇਸਟ ਹੁੰਦਾ। ਆਪਣੇ ਸੈਂਡਵਿਚ ਬਣ ਕੇ ਤਿਆਰ ਨੇ, ਹੁਣ ਮੈਂ ਉਹਨਾਂ ਨੂੰ ਕਰ ਦਿੰਦੀ ਹਾਂ ਸਰਵ। ਬਹੁਤ ਹੀ ਅੱਛੇ ਖਾਣ ਵਿੱਚ ਟੇਸਟੀ, ਕ੍ਰਿਸਪ ਅਤੇ ਕਲਰਫੁੱਲ ਜਿਹੇ ਬਣਦੇ ਨੇ ਸਬਜ਼ੀਆਂ ਪਾ ਕੇ।
ਅਤੇ ਹੁਣ ਸੈਂਡਵਿਚ ਮੇਕਰ ਨੂੰ ਮੈਂ ਗਰਮ ਹੀ ਸੀਗਾ, ਮੈਂ ਕਿਹਾ ਚਲੋ ਹੁਣ ਨਾਲ ਦੀ ਨਾਲ ਮੈਨੂੰ ਟਿਸ਼ੂ ਨਾਲ ਸਾਫ਼ ਕਰ ਦਿੰਦੀ ਹਾਂ, ਨਹੀਂ ਫਿਰ ਠੰਡਾ ਹੋ ਗਿਆ ਨਾ ਜੇ ਘਿਓ ਜੰਮ ਜੂਗਾ, ਮੈਨੂੰ ਫਿਰ ਦੁਬਾਰੇ ਗਰਮ ਕਰਨਾ ਪਊਗਾ। ਇਹ ਵੀ ਮੈਂ ਟਿਸ਼ੂ ਪੇਪਰ ਨਾਲ ਅੰਦਰੋਂ ਸਾਫ਼ ਕਰ ਦਿੰਦੀ ਹਾਂ, ਵਾਈਪ ਕਰ ਦਿੰਦੀ ਇੱਕ ਵਾਰ ਤਾਂ ਕਿ ਅੰਦਰੋਂ ਕਲੀਨ ਹੋ ਜੇ। ਜੇ ਮੈਂ ਗੰਦਾ ਰੱਖੂੰਗੀ ਤਾਂ ਇੱਦਾਂ ਫਿਰ ਨੈਕਸਟ ਟਾਈਮ ਯੂਜ਼ ਕਰਨਾ ਉਦੋਂ ਉਹਦੇ ਵਿੱਚ ਸਮੈਲ ਆਊ। ਗੰਦਾ ਮੈਂ ਕਦੇ ਰੱਖਿਆ ਹੀ ਨਹੀਂ ਹੈਗਾ, ਨਾਲ ਦੀ ਨਾਲ ਹੀ ਮੈਂ ਕਲੀਨ ਕਰਕੇ ਰੱਖ ਦਿੰਦੀ ਹੁੰਦੀ ਹਾਂ। ਫਿਰ ਮੈਂ ਇਹਨੂੰ ਠੰਡਾ ਹੋਣ ਲਈ ਰੱਖ ਦੂੰ, ਜਦੋਂ ਠੰਡਾ ਹੋ ਗਿਆ ਫਿਰ ਮੈਂ ਬੰਦ ਕਰਕੇ ਇਹਨੂੰ ਅੰਦਰ ਸੰਭਾਲੂੰਗੀ। ਇੱਕ ਵਾਰ ਅੰਦਰੋਂ ਮੈਂ ਅੱਛੀ ਤਰ੍ਹਾਂ ਵਾਈਪ ਕਰਤਾ। ਅਤੇ ਹੁਣ ਫੇਰ ਚੱਲਦੇ ਆਪਾਂ ਸਫਾਈਆਂ ਵੱਲ। ਚਾਹ ਪੀਣ ਤੋਂ ਬਾਅਦ ਆ ਗਏ ਸਫਾਈਆਂ ਵੱਲ। ਅਤੇ ਡਸਟਿੰਗ ਕਰਨੀ ਸੀ ਰੂਮ ਦੀ, ਮੈਂ ਕਿਹਾ ਚਲੋ ਉੱਪਰ ਦੀ ਬੈੱਡਸ਼ੀਟ ਵਿਛਾਉਣ ਤੋਂ ਪਹਿਲਾਂ ਮੈਂ ਡਸਟਿੰਗ ਕਰ ਲਾਂ ਰੂਮ ਦੀ। ਸਰਦੀ ਵਿੱਚ ਤਾਂ ਹੁਣ ਡਸਟਿੰਗ ਦੀ ਬਹੁਤ ਬਹੁਤ ਘੱਟ ਲੋੜ ਪੈਂਦੀ ਹੈ, ਖਾਸ ਕਰ ਆਹ ਵਾਲੇ ਰੂਮ ਵਿੱਚ ਜਿਹੜਾ ਰੂਮ ਕੋਈ ਯੂਜ਼ ਕਰਦਾ ਨਹੀਂ। ਮੈਂ ਕਰ ਲੂੰਗੀ ਡਸਟਿੰਗ ਸਾਰੇ ਰੂਮ ਦੀ, ਫਿਰ ਉੱਪਰ ਦੀ ਬੈੱਡਸ਼ੀਟ ਲਗਾਉਂਗੀ। ਬੈੱਡਸ਼ੀਟ ਮੈਂ ਇਸ ਵਾਰ ਵੂਲਨ ਹੀ ਲਗਾ ਦੂੰ ਕਿਉਂਕਿ ਮੈਂ ਕੋਟਨ ਦੀਆਂ ਬੈੱਡਸ਼ੀਟਸ ਮੈਂ ਸੰਭਾਲ ਚੁੱਕੀ ਹਾਂ ਸਾਰੀਆਂ, ਅਤੇ ਜਿਹੜੀ ਇੱਕ ਹੈਗੀ ਸੀ ਉੱਪਰ ਵਿਛਾਈ ਹੋਈ ਉਹ ਹਾਲੇ ਵਾਸ਼ ਕਰਨੀ ਆ। ਇਸ ਕਰਕੇ ਮੈਂ ਕਿਹਾ ਚਲੋ ਵੂਲਨ ਬੈੱਡਸ਼ੀਟ ਹੀ ਲਗਾ ਦਿੰਦੀ ਹਾਂ। ਬਾਕੀ ਬੈੱਡਸ਼ੀਟ ਮੈਂ ਉੱਪਰ ਦੀਵਾਨ ਵਿੱਚ ਰੱਖਤੀਆਂ ਸਾਰੀਆਂ ਕੋਟਨ ਦੀਆਂ। ਬੈੱਡਸ਼ੀਟ ਵਿਛਾ ਦਾਂਗੇ ਇੱਥੇ। ਜੇ ਕਿਸੇ ਨੇ ਆਉਣਾ ਹੋਇਆ ਕਦੇ ਬੈੱਡਸ਼ੀਟ ਸਾਫ਼ ਹੋਈ ਠੀਕ ਹੈ, ਜੇ ਕਾਫੀ ਦਿਨ ਹੋ ਗਏ ਤਾਂ ਆਪਾਂ ਚੇਂਜ ਕਰ ਦਾਂਗੇ ਫਿਰ ਉਦੋਂ ਮੌਕੇ 'ਤੇ। ਅਤੇ ਸਾਫ਼ ਸਫਾਈ ਕਰਕੇ ਨਾ ਰੂਮ ਇੰਨਾ ਵਧੀਆ ਲੱਗ ਰਿਹਾ ਸੀਗਾ ਉਹੀ ਰੂਮ, ਜਦੋਂ ਬਹੁਤ ਟਾਈਮ ਤੱਕ ਆਪਾਂ ਉਹਦੇ ਵੱਲ ਰੂਮ ਵੱਲ ਦੇਖਦੇ ਨਹੀਂ, ਸਫਾਈ ਨਹੀਂ ਕਰਦੇ ਹੈਗੇ, ਤਾਂ ਫਿਰ ਉਹ ਰੂਮ ਆਪ ਨੂੰ ਹੋਰ ਹੀ ਲੱਗਣ ਲੱਗ ਜਾਂਦਾ। ਬੈੱਡਸ਼ੀਟ ਅੱਛੀ ਤਰ੍ਹਾਂ ਕਰ ਦਾਂਗੇ ਟੱਕ। ਆਪਾਂ ਨਾ ਬੈੱਡਸ਼ੀਟ ਕਿੰਨੀ ਮਰਜ਼ੀ ਮਹਿੰਗੀ ਅਤੇ ਸੋਹਣੀ ਵਿਛਾ ਲਈਏ, ਪਰ ਜਦੋਂ ਤੱਕ ਉਹ ਅੱਛੀ ਤਰ੍ਹਾਂ ਟੱਕ ਕਰਕੇ ਵਿਛਾਈ ਨਹੀਂ ਹੋਊਗੀ, ਟਕਿੰਗ ਅੱਛੀ ਤਰੀਕੇ ਨਾਲ ਨਹੀਂ ਕਰੀ ਹੋਊਗੀ ਨਾ, ਸੋਹਣੀ ਨਹੀਂ ਲੱਗੂਗੀ। ਬੈੱਡਸ਼ੀਟ ਚਾਹੇ ਸਸਤੀ ਹੋਵੇ, ਪੁਰਾਣੀ ਹੋਵੇ, ਪਰ ਉਹ ਟੱਕ ਕਰੀ ਹੋਵੇ ਨਾ ਅੱਛੀ ਤਰ੍ਹਾਂ, ਇੱਧਰ ਉੱਧਰ ਲਮਕੇ ਨਾ, ਬਾਹਰ ਨਾ ਨਿਕਲੀ ਹੋਵੇ, ਉਹੀ ਬੈੱਡਸ਼ੀਟ ਵਿਛੀ ਹੋਈ ਸੋਹਣੀ ਲੱਗਦੀ ਆ। ਮੈਨੂੰ ਇਹ ਚੀਜ਼ ਦਾ ਮੈਨੂੰ ਬਹੁਤ ਜ਼ਿਆਦਾ ਆਪਣੇ ਆਪ ਨੂੰ ਪਰਸਨਲੀ ਫੀਲ ਹੁੰਦਾ ਕਿ ਬੈੱਡਸ਼ੀਟ ਅੱਛੀ ਤਰ੍ਹਾਂ ਟੱਕ ਹੋਵੇ, ਤਾਂ ਕਿਸੇ ਪਾਸੇ ਫੁੱਲੀ ਜਿਹੀ ਨਾ ਹੋਵੇ, ਨਿਕਲੀ ਜਿਹੀ ਨਾ ਹੋਵੇ, ਉਹ ਚੀਜ਼ ਮੈਨੂੰ ਸੋਹਣੀ ਲੱਗਦੀ। ਮੈਨੂੰ ਹੁੰਦਾ ਬੈੱਡਸ਼ੀਟ ਖਿੱਚ ਕੇ ਟੱਕ ਕਰਕੇ ਵਿਛਾਈ ਹੋਵੇ, ਫਿਰ ਉਹੀ ਬੈੱਡਸ਼ੀਟ ਵਿਛ ਵਿਛੀ ਹੋਈ ਬਹੁਤ ਸੋਹਣੀ ਲੱਗਦੀ ਹੈ। ਅਤੇ ਆਪਣੇ ਰੂਮ ਦੀ ਸਾਫ਼ ਸਫਾਈ ਹੋ ਗਈ ਡਨ, ਡਸਟਿੰਗ ਵੀ ਮੈਂ ਸਾਰੀ ਕਰਤੀ, ਬੈੱਡਸ਼ੀਟ ਲਗਾਤੀ। ਲੁੱਕ ਹੀ ਬਦਲ ਜਾਂਦੀ ਰੂਮ 'ਚ ਆਪਾਂ ਸਾਫ਼ ਸਫਾਈ ਕਰ ਦਿੰਦੇ ਨਾ। ਦੇਖੋ ਹੁਣ ਰੂਮ ਕਿੰਨਾ ਸੋਹਣਾ ਲੱਗ ਰਿਹਾ। ਸੋਹਣਾ ਤਾਂ ਪਹਿਲਾਂ ਵੀ ਲੱਗ ਰਿਹਾ ਸੀ, ਪਰ ਮੈਨੂੰ ਆਪਦੇ ਮਨ ਨੂੰ ਆਏਂ ਸੀ ਵੀ ਰੂਮ ਦੀ ਸਫਾਈ ਕਰਨ ਵਾਲੀ ਆ ਨਾ, ਬੈੱਡਸ਼ੀਟ ਚੇਂਜ ਕਰਨ ਵਾਲੀ ਹੈ। ਅਤੇ ਹੁਣ ਪਤਾ ਵੀ ਸਾਫ਼ ਸਫਾਈ ਹੋਊਗੀ, ਬੈੱਡਸ਼ੀਟ ਵੀ ਆਪਾਂ ਵਾਸ਼ ਕਰੀ ਹੋਈ ਲਗਾਤੀ। ਤਾਂ ਇਸ ਤਰੀਕੇ ਨਾਲ ਮੈਂ ਕਰਤੀ ਰੂਮ ਦੀ ਸੈਟਿੰਗ। ਇੱਕ ਸਾਈਡ ਟੇਬਲ 'ਤੇ ਮੈਂ ਬੇਟੀ ਦੀਆਂ ਡੋਲਸ ਰੱਖਤੀਆਂ, ਡੋਲਸ ਬਾਹਰ ਹੀ ਪਈਆਂ ਸੀ ਉਹਦੀ ਇੱਕ ਦੋ ਕੁ ਇਹ ਮੈਂ ਰੱਖਤੀਆਂ, ਕੁਛ ਤਾਂ ਹਾਲੇ ਅੰਦਰ ਵੀ ਬੈਗ ਭਰਿਆ ਪਿਆ ਉਹਦਾ ਡੋਲਸ ਦਾ, ਬੱਚੇ ਕਿਹੜਾ ਸੁੱਟਣ ਦਿੰਦੇ ਨੇ ਆਪਦੀਆਂ ਚੀਜ਼ਾਂ। ਇੱਧਰ ਮੈਂ ਉਹਦੇ ਡੋਲਸ ਰੱਖਤੀਆਂ।
ਬੈੱਡ 'ਤੇ ਉਹਦੇ ਟੈਡੀ ਹਮੇਸ਼ਾ ਲਈ ਪਏ ਹੁੰਦੇ ਨੇ ਆਲਵੇਸ। ਫਿਰ ਮੈਨੂੰ ਫੋਨ ਕਰਕੇ ਪੁੱਛੂਗੀ, ਮੰਮਾ ਮੇਰਾ ਰੂਮ ਕੋਈ ਯੂਜ਼ ਕਰਦਾ ਹੁੰਦਾ ਕਿ ਨਹੀਂ ਕਰਦਾ ਹੁੰਦਾ? ਅਤੇ ਹੁਣ ਮੈਂ ਬਣਾ ਰਹੀ ਹਾਂ, ਤੁਹਾਡੇ ਨਾਲ ਸ਼ੇਅਰ ਕਰ ਰਿਹਾ ਤਿਲਾਂ ਦੇ ਲੱਡੂ ਦੀ ਰੈਸਪੀ, ਤਿਲ ਅਤੇ ਖੋਏ ਦੇ ਲੱਡੂ। ਐਕਚੁਅਲੀ ਮੈਂ ਬਣਾਉਣੇ ਤਾਂ ਲੋਹੜੀ ਤੋਂ ਪਹਿਲਾਂ ਹੀ ਸੀਗਾ, ਪਹਿਲਾਂ ਹੀ ਬਣਾਉਣੇ ਸੀ, ਪਰ ਬਸ ਟਾਈਮ ਜਿਹਾ ਨਹੀਂ ਲੱਗਿਆ ਹੈਗਾ, ਘੋੜੀ ਹੋ ਗਈ। ਅਤੇ ਤਿਲ ਕੁਛ ਮੇਰੇ ਕੋਲ ਪਏ ਸੀ ਘਰੇ ਅਤੇ ਕੁਛ ਮੈਂ ਮੰਗਵਾ ਲਏ। ਇਹ ਇਹ ਸਾਰੇ ਸਾਢੇ ਚਾਰ ਸੌ ਗ੍ਰਾਮ ਤਿਲ ਨੇ, ਦੋ ਸੌ ਮੇਰੇ ਕੋਲ ਪਏ ਸੀ, ਢਾਈ ਸੌ ਗ੍ਰਾਮ ਮੈਂ ਮੰਗਵਾ ਲਏ। ਕਲਰ ਦਾ ਵੀ ਫਰਕ ਆ, ਜਿਹੜੇ ਮੇਰੇ ਕੋਲ ਘਰੇ ਪਏ ਸੀ ਉਹ ਵਾਈਟਸ, ਜਿਹੜੇ ਮੈਂ ਅੱਜ ਸਪੈਸ਼ਲ ਮੰਗਵਾਏ ਨੇ ਉਹ ਮੈਂ ਉਹ ਬਰਾਊਨ ਜਿਹੇ ਨੇ। ਅਤੇ ਇਹਨਾਂ ਨੂੰ ਹੁਣ ਭੁੰਨਾਂਗੇ, ਡਰਾਈ ਰੋਸਟ ਕਰਾਂਗੇ ਜਦੋਂ ਤੱਕ ਇਹ ਤਿੜਕਣ ਨਹੀਂ ਲੱਗਦੇ ਹੈਗੇ, ਹੈ ਨਾ। ਬਸ ਆਪਾਂ ਡਰਾਈ ਰੋਸਟ ਹੀ ਕਰਨੇ ਨੇ, ਪੰਜ ਮਿੰਟ ਵਿੱਚ ਤਿੜਕਣ ਜਿਹੇ ਲੱਗ ਜਾਂਦੇ ਨੇਗੇ। ਅਤੇ ਫਿਰ ਆਪਾਂ ਗੈਸ ਕਰ ਦਾਂਗੇ ਬੰਦ। ਉਸ ਤੋਂ ਬਾਅਦ ਜੋ ਤਿੜਕਣ ਲੱਗ ਗਏ ਅਤੇ ਫਿਰ ਇਹਨਾਂ ਨੂੰ ਕਰਾਂਗੇ ਆਪਾਂ ਠੰਡਾ। ਬਹੁਤ ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਹਲਕੇ ਜਿਹੇ ਕੋਸੇ ਰੱਖਾਂਗੇ। ਤਿਲਾਂ ਦੇ ਲੱਡੂ ਸਰਦੀ ਵਿੱਚ ਖਾਣੇ ਵੀ ਚਾਹੀਦੇ ਨੇ, ਤਿਲਾਂ ਵਿੱਚ ਬਹੁਤ ਸਾਰਾ ਕੈਲਸ਼ੀਅਮ ਹੁੰਦਾ, ਖਾਣ 'ਚ ਟੇਸਟੀ ਵੀ ਲੱਗਦੇ ਨੇ। ਤਿਲ ਮੈਂ ਕਰ ਲਏ ਠੰਡੇ, ਬਹੁਤ ਜ਼ਿਆਦਾ ਠੰਡੇ ਨਹੀਂ ਕਰੇ, ਕੋਸੇ ਜਿਹੇ ਰੱਖੇ ਨੇ, ਬਿਲਕੁਲ ਵੀ ਠੰਡੇ ਨਹੀਂ ਕਰੇ ਹੈਗੇ। ਅਤੇ ਇਹਨਾਂ ਨੂੰ ਮਿਕਸੀ ਵਿੱਚ ਹੁਣ ਕਰਾਂਗੇ ਗ੍ਰਾਈਂਡ। ਮੈਂ ਥੋੜ੍ਹੇ ਜਿਹੇ ਮੁੱਠੀ ਕੁ ਤਿਲ ਮੈਂ ਰੱਖੂੰਗੀ, ਉਹ ਮੈਂ ਸਾਬਤ ਪਾਊਂਗੀ, ਉਹ ਮੈਂ ਬਾਕੀ ਮੈਂ ਸਾਰੇ ਗ੍ਰਾਈਂਡ ਕਰ ਲੂੰਗੀ। ਗ੍ਰਾਈਂਡ ਵੀ ਦਰਦਰੇ ਜਿਹੇ ਕਰੂੰਗੀ, ਬਹੁਤ ਜ਼ਿਆਦਾ ਉਹ ਨਹੀਂ ਕਰਦੀ, ਬਿਲਕੁਲ ਵੀ ਫਾਈਨ ਪਾਊਡਰ ਕਰ ਲਓ, ਉਹ ਨਹੀਂ ਕਰਦੀ। ਬਸ ਮਿਕਸੀ ਚਲਾਵਾਂਗੇ, ਬੰਦ ਕਰਾਂਗੇ, ਇਸ ਤਰੀਕੇ ਨਾਲ ਇਹਨਾਂ ਨੂੰ ਪੀਸਾਂਗੇ, ਨਹੀਂ ਫਿਰ ਇਹਨਾਂ ਵਿੱਚੋਂ ਤੇਲ ਨਿਕਲਣਾ, ਓਇਲ ਹੁੰਦਾ ਇਹਨਾਂ ਵਿੱਚ, ਉਹ ਰਿਲੀਜ਼ ਕਰ ਦੇਣਾ ਇਹਨਾਂ ਨੇ। ਤਾਂ ਕਰਕੇ ਮਿਕਸੀ ਚਲਾਵਾਂਗੇ, ਬੰਦ ਕਰਾਂਗੇ, ਉਸ ਤਰੀਕੇ ਨਾਲ ਇਹਨੂੰ ਪੀਸਾਂਗੇ। ਦਰਦਰਾ ਜਿਹਾ ਪੀਸੂੰਗੀ ਮੈਂ, ਬਹੁਤ ਜ਼ਿਆਦਾ ਬਰੀਕ ਨਹੀਂ ਮੈਂ ਕਰਨੇ ਹੈਗੇ। ਬਾਕੀ ਜੇ ਤੁਹਾਨੂੰ ਪੀਸੇ ਹੋਏ ਨਹੀਂ ਪਸੰਦ, ਤੁਸੀਂ ਸਾਬਤ ਵੀ ਰੱਖ ਸਕਦੇ ਹੋ। ਪੀਸੇ ਹੋਏ ਨਾਲ ਕੀ ਹੁੰਦਾ, ਬਾਈਂਡਿੰਗ ਅੱਛੀ ਆ ਜਾਂਦੀ ਲੱਡੂਆਂ ਦੀ। ਅੱਧੇ ਕੁ ਤਾਂ ਜ਼ਰੂਰ ਪੀਸਿਓ, ਕਈਆਂ ਨੂੰ ਪੀਸੇ ਹੋਏ ਨਹੀਂ ਵਧੀਆ ਲੱਗਦੇ, ਪਰ ਜੇ ਅੱਧੇ ਕੁ ਤਿਲ ਪੀਸ ਲਾਂਗੇ ਨਾ ਲੱਡੂਆਂ 'ਚ, ਜਿਹੜੀ ਬਾਈਂਡਿੰਗ ਆ ਅੱਛੀ ਤਰ੍ਹਾਂ ਉਹ ਲੱਡੂ ਬਣ ਜਾਂਦੇ ਨੇ। ਇੰਨੇ ਕੁ ਤਿਲ ਮੈਂ ਸਾਬਤ ਰੱਖ ਲਏ ਸੀਗੇ ਅਤੇ ਇਹਦੇ ਵਿੱਚ ਆ ਪੀਸੇ ਹੋਏ ਜਿਹੜੇ ਤਿਲ ਪਾਊਡਰ ਬਣਾਇਆ ਆਪਾਂ, ਇਹ ਵੀ ਪਾ ਦਾਂਗੇ। ਲਾਸਟ ਈਅਰ ਵੀ ਮੈਂ ਬਣਾਏ ਸੀ, ਪਿਛਲੀ ਵਾਰ ਤਾਂ ਮੈਨੂੰ ਲੱਗਦਾ ਮੈਂ ਦੋ ਵਾਰ ਬਣਾਏ ਹੋਣੇ। ਤੁਸੀਂ ਮਿਲਕ ਪਾਊਡਰ ਤੋਂ ਵੀ ਖੋਆ ਬਣਾ ਸਕਦੇ ਹੋ। ਇਹਦੇ ਵਿੱਚ ਮੈਂ ਪਾਉਂਗੀ ਖੋਆ, ਢਾਈ ਸੌ ਗ੍ਰਾਮ ਮੈਂ ਖੋਆ ਪਾਉਂਗੀ। ਸਾਢੇ ਚਾਰ ਸੌ ਗ੍ਰਾਮ ਤਿਲ ਸੀ, ਢਾਈ ਸੌ ਗ੍ਰਾਮ ਖੋਆ ਸੀ ਅਤੇ ਡੇਢ ਸੌ ਗ੍ਰਾਮ ਮੈਂ ਮਿੱਠਾ ਪਾਉਂਗੀ ਇਹਦੇ ਵਿੱਚ, ਸ਼ੱਕਰ ਪਾਉਂਗੀ। ਤੁਸੀਂ ਗੁੜ ਵੀ ਪਾ ਸਕਦੇ ਹੋ, ਦੇਸੀ ਖੰਡ ਵੀ ਪਾ ਸਕਦੇ ਹੋ ਨਾ, ਗੁੜ ਨੂੰ ਮਿਕਸੀ ਵਿੱਚ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ। ਮੈਂ ਸ਼ੱਕਰ ਲੈ ਰਹੀ ਹਾਂ ਅਤੇ ਖੋਏ ਨੂੰ ਤਿਲਾਂ ਨਾਲ ਮਿਕਸ ਕਰ ਲਾਂਗੀ, ਸ਼ੱਕਰ ਵੀ ਪਾ ਲਾਂਗੇ ਵਿੱਚ। ਸ਼ੱਕਰ ਮੈਂ ਵੱਧ ਲਈ ਸੀ ਪਹਿਲਾਂ, ਫਿਰ ਮੈਂ ਪਾਈ ਡੇਢ ਸੌ ਗ੍ਰਾਮ ਹੀ ਪਾਈ, ਕੁਛ ਮੈਂ ਬਚਾ ਲਈ। ਇਹਦੇ ਵਿੱਚ ਘਿਓ ਪਾਉਣ ਦੀ ਬਿਲਕੁਲ ਲੋੜ ਨਹੀਂ ਪੈਂਦੀ, ਕਿਉਂਕਿ ਖੋਏ ਵਿੱਚ ਘਿਓ ਹੁੰਦਾ, ਉਹਦੇ ਨਾਲ ਬਾਈਂਡ ਹੋ ਜਾਂਦੇ ਨੇ ਲੱਡੂ। ਅਤੇ ਤਿਲਾਂ ਵਿੱਚ ਵੀ ਤੇਲ ਹੁੰਦਾ, ਉਹ ਵੀ ਆਪਣਾ ਤੇਲ ਰਿਲੀਜ਼ ਕਰਦੇ ਨੇ ਜੋ ਆਪਾਂ ਹੱਥਾਂ ਨਾਲ ਮਸਲਦੇ ਹਾਂ ਨਾ, ਹੀਟ ਹੁੰਦੀ ਆ ਆਪਣੇ ਹੱਥਾਂ ਵਿੱਚ ਵੀ। ਇਸ ਕਰਕੇ ਘਿਓ ਪਾਉਣ ਦੀ ਬਿਲਕੁਲ ਵੀ ਲੋੜ ਪੈਂਦੀ ਨਹੀਂ। ਖੋਆ ਮੈਂ ਢਾਈ ਸੌ ਗ੍ਰਾਮ ਲਿਆ ਤਿਲਾਂ ਦਾ, ਯਾਨੀ ਕਿ ਅੱਧਾ ਕਿੱਲੋ ਲਿਆ। ਬਾਕੀ ਤੁਸੀਂ ਮਿਲਕ ਪਾਊਡਰ ਤੋਂ ਵੀ ਖੋਆ ਬਣਾ ਸਕਦੇ ਹੋ, ਉਹ ਤੋਂ ਵੀ ਖੋਆ ਬਣ ਜਾਂਦਾ। ਪਹਿਲਾਂ ਮੇਰੇ ਕੋਲ ਮਿਲਕ ਪਾਊਡਰ ਪਿਆ ਸੀ, ਮੈਂ ਸੋਚ ਰਹੀ ਸੀ ਮਿਲਕ ਪਾਊਡਰ ਤੋਂ ਖੋਆ ਬਣਾ ਲਾਂ, ਫਿਰ ਮੈਂ ਕਿਹਾ ਟਾਈਮ ਲੱਗੂਗਾ, ਘੋਲ ਹੋਊਗੀ ਬਸ ਮੈਨੂੰ ਕੰਮਾਂ ਦੇ ਵਿੱਚ। ਮੈਂ ਕਿਹਾ ਚਲੋ ਬਾਜ਼ਾਰੋਂ ਹੀ ਮੰਗਵਾ ਲੈਂਦੇ ਬਣਿਆ ਬਣਾਇਆ। ਅੱਛੀ ਤਰ੍ਹਾਂ ਇਹਨਾਂ ਨੂੰ ਕਰ ਲਾਂਗੇ ਮਿਕਸ, ਖੋਏ ਦੀਆਂ ਗੰਢਾਂ ਜਿਹੀਆਂ ਨੇ ਰਹਿਣ ਤਾਂ ਕਿ ਖੋਆ ਵੀ ਅੱਛੀ ਤਰ੍ਹਾਂ ਮਿਕਸ ਹੋ ਜਾਏ ਤਿਲਾਂ ਵਿੱਚ। ਬਸ ਹੁੰਦਾ ਨਾ ਕਈ ਵਾਰ ਖੋਆ ਦੀ ਡਲੀਆਂ ਜਿਹੀਆਂ ਅੱਡ ਹੀ ਰਹਿ ਜਾਂਦੀਆਂ ਨੇ। ਖੋਏ ਨੂੰ ਮੈਂ ਮਾਈਕ੍ਰੋਵੇਵ ਵਿੱਚ ਗਰਮ ਕਰ ਲਿਆ ਸੀ, ਥੋੜ੍ਹਾ ਸੋਫਟ ਹੋ ਗਿਆ ਖੋਆ, ਫਿਰ ਮਿਕਸ ਕਰਨਾ ਈਜ਼ੀ ਰਹਿੰਦਾ।
ਅੱਛੀ ਤਰ੍ਹਾਂ ਜਦੋਂ ਮਿਕਸਚਰ ਮਿਕਸ ਹੋ ਗਿਆ, ਸਾਰਾ ਸਾਰਾ ਇੱਕ ਸਮਾਨ ਹੋ ਗਿਆ, ਫਿਰ ਆਪਾਂ ਬਣਾਵਾਂਗੇ ਇਹਨਾਂ ਦੇ ਲੱਡੂ। ਲੱਡੂ ਬਹੁਤ ਸੋਹਣੇ ਬਾਈਂਡ ਹੋ ਜਾਂਦੇ ਨੇ, ਇਹ ਨਹੀਂ ਹੈਗਾ ਨਹੀਂ ਬਣਦੇ, ਈਜ਼ੀਲੀ ਬਣ ਜਾਂਦੇ ਆਰਾਮ ਨਾਲ। ਔਰ ਖੋਏ ਵਾਲੇ ਤਾਂ ਲੱਡੂ ਖਾਣ 'ਚ ਜ਼ਿਆਦਾ ਟੇਸਟੀ ਲੱਗਦੇ ਨੇ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖੋ। ਹਜੇ ਵੀ ਠੰਡ ਹੈਗਾ ਹੈਗੀ ਆ, ਟਾਈਮ ਹੈਗਾ ਖਾਣ ਦਾ, ਇੱਕ ਵਾਰ ਤਾਂ ਜ਼ਰੂਰ ਬਣਾ ਕੇ ਖਾਇਓ। ਦੇਖੋ, ਇੱਦਾਂ ਲੱਡੂ ਬਣ ਕੇ ਆਪਣੇ ਤਿਆਰ ਹੋਈ ਜਾਂਦੇ ਨੇ। ਉਹ ਸਾਰੇ ਮਿਕਸਚਰ ਦੇ ਬਣਾਉਣਾ ਲੱਡੂ, ਜਿੰਨਾ ਕਿ ਥੋੜ੍ਹਾ ਜਿਹਾ ਕੋਸਾ ਰਹੂ, ਗਰਮ ਰਹੂਗਾ ਨਾ, ਉਨੇ ਲੱਡੂ ਬਣਾਉਣੇ ਸੌਖੇ ਰਹਿਣਗੇ। ਇਸ ਕਰਕੇ ਤਿਲਾਂ ਨੂੰ ਜ਼ਿਆਦਾ ਠੰਡੇ ਨਾ ਕਰਿਓ, ਥੋੜ੍ਹੇ ਜਿਹੇ ਕੋਸੇ ਜਦੋਂ ਹੋ ਗਏ ਨਾ, ਬਸ ਉਹਦੀ ਨਾਲ ਦੀ ਨਾਲ ਤੁਸੀਂ ਗ੍ਰਾਈਂਡ ਕਰ ਲਿਓ, ਜ਼ਿਆਦਾ ਠੰਡੇ ਵੀ ਨਾ ਕਰਿਓ। ਅਤੇ ਖੋਆ ਤੁਸੀਂ ਮਾਈਕ੍ਰੋਵੇਵ ਵਿੱਚ ਕਰ ਸਕਦੇ ਹੋ ਜਾਂ ਫਿਰ ਕੜਾਹੀ 'ਚ ਪਾ ਕੇ ਗੈਸ 'ਤੇ ਵੀ ਕਰ ਸਕਦੇ ਹੋ। ਹਲਕਾ ਜਿਹਾ ਕੋਸਾ ਜਿਹਾ ਕਰਨਾ, ਬਹੁਤ ਜ਼ਿਆਦਾ ਗਰਮ ਨਹੀਂ ਕਰਨਾ, ਨਹੀਂ ਘਿਓ ਨਿਕਲਿਆ ਹੋਊ ਉਹਦੇ ਵਿੱਚੋਂ। ਅਤੇ ਆਪਣੇ ਤਿਲਾਂ ਦੇ ਲੱਡੂ ਦੇਖੋ ਬਣ ਕੇ ਤਿਆਰ ਨੇ। ਇਹਨਾਂ ਨੂੰ ਮੈਂ ਕੰਟੇਨਰ ਵਿੱਚ ਸਟੋਰ ਕਰ ਲੂੰਗੀ। ਖਾਣ ਵਿੱਚ ਵੀ ਟੇਸਟੀ ਅਤੇ ਕੈਲਸ਼ੀਅਮ ਨਾਲ ਭਰਪੂਰ ਤਿਲਾਂ ਦੇ ਲੱਡੂ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।